ਫੋਨ ਬਣਾਵਾਂ ਪਹਿਲਾਂ ਤਾਂ ਉਹ ਮੁੰਡੇ ਨੂੰ, ਰਿੰਕੂ ਨੂੰ। ਹੈਲੋ।
ਹਾਂ ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਨੂੰ ਤਾਂ ਭਾਈ ਤੂੰ ਰੱਖ ਇੱਕ ਪਾਸੇ, ਤੂੰ ਮੇਰੀ ਗੱਲ ਸੁਣ ਪਹਿਲਾਂ ਗੌਰ ਨਾਲ। ਕੱਲ ਨੂੰ ਕਚਹਿਰੀਆਂ 'ਚ ਮਿਲਾਂਗੇ। ਆਹੋ, ਮੁੰਡੇ ਨੇ ਕਿਹਾ ਉੱਥੇ ਆ ਜੀ ਮੂਹਰੇ।
ਅੱਛਾ, ਚੱਲ ਕੋਈ ਨਾ ਭੂਆ, ਆ ਜਾਂਦੇ ਆ।
ਆਹੋ, ਚੰਗਾ, ਠੀਕ ਆ। ਹੁਣ ਪਤਾ ਲੱਗੂ ਇਹਨਾਂ ਨੂੰ, ਪਤਾ ਤਾਂ ਇਹਨਾਂ ਨੂੰ ਐਂ ਲੱਗੂਗਾ ਹੁਣ ਜਦ ਮੈਂ ਤਾਰੇ ਦਿਖਾਉਂਗੀ ਇਹਨਾਂ ਨੂੰ, ਜਿਵੇਂ ਮੇਰੀ ਨੱਕ ਵੱਢ ਕੇ ਗਏ ਨੇ ਸਰੀਕੇ 'ਚ।
ਪਾਪਾ ਜੀ,
ਹਾਂ ਪੁੱਤ, ਕੀ ਕਰਦਾ? ਲਿਆ ਭਾਈ ਪਾਣੀ ਪੂਣੀ।
ਅੱਜ ਪਾਣੀ ਲੈ ਕੇ ਆਈ, ਪਾਣੀ ਲੈ ਕੇ ਆਈ।
ਹਾਏ ਹਾਏ। ਹਾਂ, ਕੀ ਕਰਦਾ? ਅੱਛੀ ਐਸੀ ਕੀ ਕਰਦੀ ਆ?
ਇਹ ਚੀਜ਼ੀ ਖਾਂਦਾ।
ਆ ਜਾ ਪੁੱਤ, ਪਾਣੀ ਘੁੱਟ ਪੀ ਲਾ।
ਮੈਂ ਵੀ ਤੈਨੂੰ ਫੜਾ।
ਦੇਖ ਲੈ, ਮੂੰਹ 'ਚ ਬੋਲ ਨਹੀਂ ਨਿਕਲਿਆ ਫਿਰ।
ਹਾਂ ਮੰਮੀ, ਫਿਰ ਕਰਨਾ ਵੀ ਐਂ ਚਾਹੀਦਾ।
ਹਾਂ, ਐ ਤਾਂ ਚਾਹੀਦਾ।
ਜਦ ਆਪਣੇ ਬਾਰੇ ਨਹੀਂ ਸੋਚਦੇ, ਆਪਾਂ ਕਿਉਂ ਸੋਚੀਏ ਉਹਨਾਂ ਬਾਰੇ?
ਹਾਂ,
ਆ ਹੁਣ ਵੀ ਤਾਂ ਚੰਗੇ ਰਹੇ ਹਿੱਸਾ ਦੇ ਕੇ।
ਬਹੂ ਦਾ ਮੂੰਹ ਦੇਖਿਆ ਤੀ ਉਦੋਂ ਬੁੱਸ ਬੁੱਸ ਕਰਦੀ ਤੀ ਉਦੋਂ, ਜਦੋਂ ਉਹਨੂੰ ਸ਼ਰਮ ਨਾ ਆਈ ਵੀ ਜਦੋਂ ਆਉਣੀ ਆ ਕਿਹੜਾ ਮੂੰਹ ਲੈ ਕੇ ਆਉਣੀ ਆ ਤੂੰ ਮੇਰੇ ਹੈ ਇੱਥੇ ਬੇਇੱਜ਼ਤੀ ਕਰਾਉਣ ਆਏ ਹੋ ਤੁਸੀਂ ਮੇਰੀ।
ਹਾਂ ਹਾਂ,
ਐਡਾ ਕੰਮ ਆਪਾਂ ਕਰਦੇ ਹੀ ਨਾ ਜੇ ਇਹੋ ਜਿਹੇ ਕਰਤੂਤ ਦੇ ਮਾਲਕ ਹੁੰਦੇ।
ਅਜੇ ਆ ਜਾਂਦੇ ਭੋਗ ਤੇ ਕੜਾ ਲੈ ਕੇ, ਕਾਹਨੂੰ ਆ ਜ਼ਮੀਨਾਂ ਦੇਣੀਆਂ ਪੈਂਦੀਆਂ ਉਹਨਾਂ ਨੂੰ।
ਹਾਂ ਹਾਂ, ਉਹੀ ਤਾਂ ਗੱਲ ਆ।
ਆ ਲਓ ਜੀ, ਪਾਣੀ ਪੀ ਲਓ। ਬਣ ਗਿਆ ਕੰਮ ਮੰਮੀ?
ਹਾਂ, ਬਣ ਗਿਆ, ਹੁਣ ਕੰਮ ਬਣੂਗਾ ਨਹੀਂ। ਲਵੀ, ਆ ਲੈ ਪੁੱਤ, ਆ ਸਾਂਭ ਨਾਲੇ ਇਹ ਚ ਕਾਗਜ਼ ਨੇ, ਇਹ ਗੌਰ ਨਾਲ ਰੱਖ ਇਹਨੂੰ।
ਚੰਗਾ।
ਹਾਂ, ਉਹ ਅਲਮਾਰੀ 'ਚ ਹੀ ਰੱਖਦੀ ਇਹਨਾਂ ਨੂੰ।
ਚੰਗਾ ਜੀ।
ਹਾਏ, ਥੱਕ ਗਈ।
ਚੱਲ ਮਾਂ, ਮੈਂ ਵੀ ਹੁਣ ਆਰਾਮ ਕਰਦਾ।
ਆਹੋ ਪੁੱਤ, ਚੱਲ ਕੱਪੜੇ ਕੁੱਪੜੇ ਬਣ।
ਚੱਲ ਤੂੰ ਵੀ ਕਰ ਲੈ ਆਰਾਮ।
ਚੰਗਾ। ਓਹੋ, ਆਏ ਹਾਏ।
ਆਓ ਜੀ ਪਟਵਾਰੀ ਸਾਹਿਬ।
ਕੀ ਹਾਲ ਨੇ?
ਠੀਕ ਠਾਕ, ਵਧੀਆ।
ਹੋਰ ਫਿਰ?
ਵਧੀਆ, ਪਹੁੰਚ ਗਏ ਫਿਰ? ਹਾਂ।
ਹਾਂ ਹਾਂ, ਪਹੁੰਚ ਗਿਆ। ਲੇਟ ਤਾਂ ਨਹੀਂ ਹੋਇਆ?
ਨਾ ਨਾ, ਲੇਟ ਤਾਂ ਕਿੱਥੇ।
ਬੁਲਾ ਫਿਰ ਮੁੰਡੇ ਨੂੰ, ਕਰੀਏ ਕੰਮ ਸ਼ੁਰੂ।
ਹਾਂ ਬਸ ਮੈਂ ਕਰਦਾ ਫੋਨ ਉਹਨੂੰ ਹੁਣੀ। ਹੈਲੋ, ਹਾਂ ਵੀ ਰਿੰਕੂ, ਆ ਜਾ ਖੇਤ ਆ ਜਾ ਬਾਈ, ਵੱਟ ਪਵਾ ਕਿੱਥੇ ਪਵਾਉਣੀ ਆ ਹੁਣ, ਆ ਜਾ ਛੇਤੀ ਆ ਜਾ, ਬਸ ਖੜਾ ਮੈਂ ਇੱਥੇ ਖੇਤ। ਠੀਕ ਹੈ, ਲਓ ਜੀ ਆ ਰਿਹਾ ਉਹ ਤਾਂ ਹੁਣੀ। ਆ ਜਾਓ ਆਪਾਂ ਇਹਨੇ ਦੇਖ ਲਈਏ ਕਿੱਧਰ ਨੂੰ ਪਾਉਣੀ ਆ ਵੱਟ।
ਹਾਂ ਹਾਂ।
ਮੈਂ ਤਾਂ ਕਹਿੰਦਾ ਜਿਵੇਂ ਆਹ ਫਰੰਟ ਆ ਆਪਣਾ ਹਨਾ, ਵੀ ਆਪਾਂ ਮੂਹਰੋਂ ਮੂਹਰੋਂ ਲੈ ਲਈਏ ਜ਼ਮੀਨ।
ਹਾਂ, ਜਿਵੇਂ ਤੈਨੂੰ ਠੀਕ ਲੱਗਦਾ ਦੇਖ ਲਾ।
ਹਾਂ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਲੈ ਵੀ ਐਂ ਕਰ ਪਵਾ ਹੁਣ ਕਿੱਥੇ ਵੱਟ ਪਵਾਉਣਾ, ਪਟਵਾਰੀ ਸਾਹਿਬ ਬੁਲਾਏ ਨੇ ਮੈਂ।
ਕੋਈ ਨਾ, ਪਟਵਾਰੀ ਸਾਹਿਬ ਖੜੇ ਨੇ, ਜਿਵੇਂ ਕਰਨਾ ਦੇਖ ਲਓ।
ਚਲੋ ਪਟਵਾਰੀ ਸਾਹਿਬ ਫਿਰ ਆ ਜਾਓ, ਦੱਸੋ ਸਾਨੂੰ।
ਆਇਓ, ਲਓ ਫੜੋ ਫੀਤਾ।
ਲਿਆਓ ਜੀ ਲਿਆਓ, ਦੱਸੋ ਪਟਵਾਰੀ ਸਾਹਿਬ ਮਾੜਾ ਜਿਹਾ ਕਿੱਧਰੋਂ ਸ਼ੁਰੂ ਕਰੀਏ ਦੇਖੋ।
ਬਸ ਇਧਰੋਂ ਕਰ ਲਓ ਸਟਾਰਟਿੰਗ ਤੋਂ।
ਠੀਕ ਹੈ।
ਲਿਆ ਬਾਈ ਫੜਾ ਫਿਰ।
ਨਿਸ਼ਾਨ ਲੱਗ ਗਏ ਹੁਣ ਤੇਰੇ, ਸਵੇਰੇ ਆ ਕੇ ਆਪਦੀ ਵੱਟ ਪਾ ਲਿਓ, ਠੀਕ ਹੈ ਨਾ?
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਚੱਲ ਠੀਕ ਆ ਬਾਈ।
ਹੈਪੀ, ਮੇਰੀ ਗੱਲ ਸੁਣ ਲੈ ਵੀਰੇ, ਜ਼ਮੀਨ ਤਾਂ ਹੁਣ ਤੈਨੇ ਵੰਡ ਲਈ ਐ, ਪਰ ਇਹ ਸਾਨੂੰ ਹੀ ਠੇਕੇ ਤੇ ਦੇ ਦੇ, ਸਾਡੀ ਪਿੰਡ 'ਚ ਤਾਂ ਨੱਕ ਰਹਿ ਜੂਗਾ।
ਹਾਂ ਦੱਸ। ਓ ਬਾਈ ਮੈਂ ਤਾਂ ਵੇਚਣੀ ਆ ਇਹ, ਮੈਂ ਕਿਹੜਾ ਰੱਖਣ ਵਾਸਤੇ ਲਈ ਆ, ਮੈਂ ਤਾਂ ਚਾਰ ਦਿਨਾਂ ਨੂੰ ਵੇਚੂੰਗਾ ਇਹਨੂੰ। ਚਲੋ ਜੀ ਆਓ ਚੱਲੀਏ ਆਪਾਂ।
ਚਲੋ।
ਹੈਪੀ, ਗੱਲ ਸੁਣ ਲੈ ਵੀਰੇ।
ਬਸ ਬਾਈ ਬਸ ਸੁਣੀ ਹੋਈ ਆ
ਲੈ ਵੀ ਮੁੰਡਿਆ, ਤੇਰੇ ਤਾਂ ਗੁੜ ਦੇ ਬੈਂਗਣ ਬਣਾਤੇ, ਹੁਣ ਲੈ ਨਜ਼ਾਰੇ।
ਨਾ। ਠੀਕ ਆ ਪਟਵਾਰੀ ਸਾਹਿਬ।
ਤੂੰ ਰਿੰਕੂ ਕਿੱਥੋਂ ਆਇਆ ਹੁਣ, ਇੰਨਾ ਉਦਾਸ ਜਿਹਾ ਬੈਠਾ ਨਾਲੇ?
ਹੈਪੀ ਦਾ ਫੋਨ ਆਇਆ ਸੀ, ਕਹਿੰਦਾ ਖੇਤ ਆ ਕੇ ਜਾ। ਜਦੋਂ ਮੈਂ ਖੇਤ ਗਿਆ, ਮੂਹਰੇ ਪਟਵਾਰੀ ਖੜਾ, ਕਹਿੰਦਾ ਵੱਟ ਪਵਾ, ਕਹਿੰਦਾ ਜਿੱਥੇ ਪਵਾਉਣੀ ਹੈ। ਹੁਣ ਵੱਟ ਪਵਾ ਕੇ ਆਇਆ।
ਵੱਟ ਤਾਂ ਪੁੱਤ ਹੁਣ ਪਵਾਉਣੀ ਹੀ ਸੀ ਜਦੋਂ ਉਹ ਹਿੱਸਾ ਲੈ ਗਈ। ਤੂੰ ਕਾਹਨੂੰ ਟੈਨਸ਼ਨ ਲਈ ਐ? ਕੋਈ ਨਾ ਪੁੱਤ, ਆਪਣੇ ਕੋਲੇ ਦੋ ਹਿੱਸੇ ਹੈਗੇ, ਆਪਾਂ ਉੱਤੇ ਗੁਜ਼ਾਰਾ ਕਰਾਂਗੇ, ਰੱਬ ਹੋਰ ਦੇਊਗਾ ਆਪਾਂ ਨੂੰ।
ਮਾਂ, ਉਹ ਤਾਂ ਮੈਨੂੰ ਵੀ ਪਤਾ ਵੀ ਵੱਟ ਤਾਂ ਇੱਕ ਦਿਨ ਪਵਾਉਣੀ ਹੀ ਸੀ, ਪਰ ਮੈਂ ਇੰਨੇ ਸਾਲ ਉੱਥੇ ਮਿਹਨਤ ਕੀਤੀ ਹੈ, ਉੱਥੇ ਜੰਗਲਾਂ 'ਚ ਮੰਗਲ ਲਾਇਆ, ਮੈਨੂੰ ਪਤਾ। ਇੰਨੇ ਸਾਲ ਮੈਂ ਖੇਤੀ ਕਰਦਾ ਰਿਹਾ, ਅੱਜ ਵੱਟ ਕਿਹੜੇ ਜਿਗਰੇ ਨਾਲ ਪਵਾ ਕੇ ਆਇਆ ਮੈਨੂੰ ਪਤਾ ਉਹ। ਮਾਂ, ਇਹ ਤਾਂ ਮੈਂ ਹੀ ਜਾਣਦਾ ਵੀ ਮੈਂ ਵੱਟ ਕਿਵੇਂ ਪਵਾ ਕੇ ਆਇਆ। ਐਂ ਲੱਗਿਆ ਜਿਵੇਂ ਮੇਰੇ ਸਰੀਰ ਦੇ ਦੋ ਟੋਟੇ ਹੋ ਗਏ ਹੁੰਦੇ ਨੇ। ਨਾਲੇ ਜਦੋਂ ਜ਼ਮੀਨ ਮਿਣ ਰਹੀ ਸੀ, ਮੇਰਾ ਤਾਂ ਰੋਣਾ ਨਿਕਲ ਹੀ ਗਿਆ, ਉੱਥੇ ਬਹਿ ਕੇ ਮੈਂ ਤਾਂ ਰੋਇਆ ਵੀ। ਮਾਂ, ਨਾਲੇ ਇੱਕ ਗੱਲ ਹੋਰ, ਉਹਨਾਂ ਨੇ ਜ਼ਮੀਨ ਲੈ ਤਾਂ ਲਈ, ਨਾਲੇ ਰੱਖਣੀ ਨਹੀਂ, ਉਹਨਾਂ ਨੇ ਵੇਚ ਦੇਣੀ ਹੈ, ਸਾਰੀ ਜ਼ਮੀਨ ਉਹ ਵੇਚ ਦੇਣਗੇ।
ਚੱਲ ਪੁੱਤ ਕੋਈ ਨਾ, ਆਪਾਂ ਤਾਂ ਹਿੱਸਾ ਦੇਣਾ ਸੀ, ਚਾਹੇ ਵੇਚੇ ਚਾਹੇ ਰੱਖੇ, ਤੂੰ ਟੈਨਸ਼ਨ ਨਾ ਪਾ। ਚੱਲ ਉੱਠ ਅੰਦਰ ਚੱਲ।
ਉਹ ਹਾਂ ਹਾਂ, ਕੋਈ ਨਹੀਂ, ਤੂੰ ਮੈਨੂੰ ਇੱਕ ਵਾਰੀ ਭਲਾ ਮਾਂ ਨਾਲ ਤਾਂ ਗੱਲ ਕਰ ਲੈਣ ਦੇ ਘਰੇ। ਬਸ ਥੋੜੇ ਦਿਨ ਖੜ ਜਾ ਯਾਰ, ਜਦੋਂ ਜ਼ਮੀਨ ਵਿਕ ਗਈ ਉਹਦੀ ਲੈ ਕੇ ਪੈਸੇ ਆਪਾਂ ਲਾ ਲਾਂਗੇ ਕੰਮ ਤੇ। ਠੀਕ ਹੈ, ਚੱਲ ਮੈਂ ਤੈਨੂੰ ਬਾਅਦ ਚ ਕਰਦਾ ਫੋਨ ਪੁੱਛ ਕੇ ਉਹਨਾਂ ਨੂੰ। ਠੀਕ ਹੈ। ਮੰਮੀ।
ਹਾਂ ਪੁੱਤ।
ਮੈਂ ਗੱਲ ਕਰਨੀ ਸੀ ਤੇਰੇ ਨਾਲ ਕੋਈ।
ਅੱਛਾ, ਦੱਸ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਜਿਹੜੀ ਤੂੰ ਉੱਥੋਂ ਲੈ ਕੇ ਆਈ ਆ ਜ਼ਮੀਨ ਪੇਕਿਆਂ ਤੋਂ, ਵੀ ਆਪਾਂ ਨੂੰ ਵੇਚ ਦਿੰਦੇ ਆ, ਮੈਂ ਆਪਦਾ ਕੋਈ ਕੰਮ ਕਰ ਲੂੰਗਾ।
ਹਾਂ। ਅੱਛਾ,
ਆ ਖੇਤੀਆਂ 'ਚ ਤੈਨੂੰ ਪਤਾ ਕੀ ਬਚਦਾ ਅੱਜ ਕੱਲ੍ਹ, ਜੇ ਕੋਈ ਨਵਾਂ ਕੰਮ ਕਰਾਂਗੇ ਚਾਰ ਪੈਸੇ ਹੋਣਗੇ ਘਰੇ।
ਚੱਲ ਠੀਕ ਆ ਪੁੱਤ, ਆਪਾਂ ਤਾਂ ਲਿਆਂਦੀ ਹੁਣ ਤੁਹਾਡੀ ਹੋਈ ਆ ਇਹ, ਜਿੱਥੇ ਮਰਜ਼ੀ ਵਰਤੋ, ਤੇਰਾ ਕੋਈ ਕੰਮ ਤੁਰ ਪਏ, ਕੋਈ ਕੰਮ ਧੰਦੇ ਲੱਗੇ।
ਨਾ ਮੈਂ ਤਾਂ ਹੀ ਕਹਿੰਦੇ ਵੀ ਕੋਈ ਵਧੀਆ ਕੰਮ ਹੋਵੇ ਹਨਾ, ਚਾਰ ਪੈਸੇ ਆਇਆ ਕਰਨਗੇ, ਚੱਲ ਮੌਜ ਕਰਾਂਗੇ।
ਹਾਂ ਹਾਂ, ਆਹੋ ਠੀਕ ਆ, ਕੋਈ ਨਾ ਕੋਈ ਨਾ, ਆਪਣੀ ਜ਼ਮੀਨ ਆ, ਕਰ ਲੈ, ਕੋਈ ਨਾ, ਕਰ ਲੈ ਕਰ ਲੈ।
ਚੱਲ ਫਿਰ ਮੈਂ ਕਰ ਲਾਂ ਗੱਲ ਕਿਸੇ ਨਾਲ। ਚੱਲ ਠੀਕ ਹੈ।
ਹੋਰ ਕੋਈ ਅਰਥ ਲੱਗੇ ਕਿਸੇ ਪਾਸੇ। ਮੈਂ ਭਾਈ ਹੈਪੀ,
ਹਾਂ ਮਾਂ। ਹਾਂ ਮਾਂ, ਕੀ ਹੋ ਗਿਆ?
ਮੈਂ ਭਾਈ ਮੈਨੂੰ ਦਵਾਈ ਦਵਾਈ ਦਾ ਹੀਲਾ ਕਰੋ ਕੋਈ।
ਕੋਈ ਨਹੀਂ, ਹਜੇ ਮੈਂ ਹੁਣ ਆਇਆ, ਪਾਣੀ ਪੀਣਾ ਹਜੇ, ਮੈਂ ਉਹਨੂੰ ਕਹਿ ਦਿੰਦਾ ਤੈਨੂੰ ਕੋਈ ਗੋਲੀ ਦੇ ਦਿੰਦੀ ਆ।
ਹਾਏ, ਅੱਛਾ,
ਉਹ ਮੰਮੀ ਨੂੰ ਕੋਈ ਬੁਖਾਰ ਦੀ ਗੋਲੀ ਦੇ ਦੇ।
ਦਿਨੀ ਆ ਜੀ। ਮੰਮੀ ਆ ਲੈ ਗੋਲੀ ਲੈ ਲਾ, ਆ ਗੋਲੀ ਪਈ ਆ, ਪਾਣੀ ਪਿਆ।
ਹਾਏ, ਹਾਂ ਭਾਈ, ਹਾਏ ਹਾਏ ਹਾਏ, ਕੋਈ ਨਹੀਂ ਪੁੱਛ, ਕੋਈ ਨਹੀਂ ਪੁੱਛ। ਆ ਹਾਏ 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 ਆਏ ਹਾਏ ਰੱਬਾ, ਹਾਏ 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 ਹਾਏ।
ਆ ਲੈ ਆਓ ਪਾਣੀ।
ਵੇ ਭਾਈ ਹੈਪੀ, ਵੇ ਭਾਈ, ਮੈਨੂੰ ਗੋਲੀਆਂ ਗੋਲੀਆਂ ਨੇ ਕੋਈ ਕੰਮ ਨਹੀਂ ਕਰਿਆ, ਮੈਨੂੰ ਕਿਤੇ ਚੱਜ ਦੇ ਥਾਵੇਂ ਦਿਖਾ ਦੇ, ਮੈਨੂੰ ਜਮਾਂ ਹੀ ਫਰਕ ਨਹੀਂ ਪਿਆ।
ਉਹ ਤੈਨੂੰ ਕਿੰਨੀ ਵਾਰ ਕਿਹਾ ਤੂੰ ਮਗਰੋਂ ਕੋਈ ਗੋਲੀ ਦੇ ਦਿਆ ਕਰ ਮੰਮੀ ਨੂੰ, ਮੇਰੇ ਕੰਨ ਖਾਈ ਜਾਂਦੀ ਆ, ਪਾਣੀ ਤਾਂ ਉਹ ਪੀਣ ਨਹੀਂ ਦਿੰਦੀ ਮੈਨੂੰ ਆਉਣ ਸਾਰ।
ਜੀ ਦੇ ਤਾਂ ਦਿੰਨੀ ਹੁੰਨੀ ਆ, ਇਹ ਤਾਂ ਆਦਤ ਹੀ ਹੈ ਬੋਲਣ ਦੀ।
ਮੇਰੇ ਉੱਤੋਂ ਸਾਲਾ ਕੰਮ ਦਾ ਬੋਝ ਆ, ਆਉਣ ਸਾਰ ਮੈਨੂੰ ਇਹ ਨਹੀਂ ਟਿਕਣ ਦਿੰਦੀ ਘਰੇ। ਤੂੰ ਇਹਨੂੰ ਚੱਕ ਕੇ ਆਪਦੇ ਵੱਡੇ ਕਮਰੇ 'ਚ ਹੀ ਪਾ ਲਾ ਉਧਰ।
ਮੈਂ ਇੱਧਰ ਹੀ ਕਰ ਦਿੰਦੀ ਇਹਦਾ ਮੰਜਾ।
ਲੈ ਫੜ।
ਹਾਏ
ਨਾ ਕੀ ਮਾਤਾ ਤੈਨੇ ਰੌਲਾ ਪਾ ਰੱਖਿਆ?
ਹਾਏ ਹਾਏ।
ਕਿਉਂ ਮੇਰੇ ਗਾਲਾਂ ਪਵਾ ਦਿੰਦੀ ਹੁੰਨੀ ਐ? ਚੰਗੀ ਭਲੀ ਤੈਨੂੰ ਦਵਾਈ ਦਿੱਤੀ ਐ।
ਜੇ ਭਾਈ ਮੈਂ ਔਖੀ ਆ, ਮੇਰਾ ਕਿਹੜਾ ਜੀ ਕਰਦਾ ਤੁਹਾਨੂੰ ਟੋਕਣ ਨੂੰ, ਤਾਂ ਹੀ ਕਹਿਨੀ ਆ ਮੈਂ।
ਲੈ ਔਖੀ ਐ ਤੂੰ, ਚੱਲ ਆ ਜਾ ਉੱਧਰਲੇ ਕਮਰੇ 'ਚ ਹੀ ਪੈ ਜਾ ਮੇਰੇ ਕੋਲੇ।
ਹਾਏ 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 ਹਾਏ, ਉੱਠਿਆ ਨਹੀਂ ਜਾਂਦਾ ਮੇਰੇ ਤੋਂ ਤਾਂ।
ਹੋ ਖੜੀ।
ਹਾਏ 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 ਰੱਬਾ।
ਲੈ ਚੱਲ, ਡਰਾਮੇ ਜ਼ਿਆਦੇ ਨੇ। ਚੰਗੀ ਭਲੀ ਦਵਾਈ ਲਿਆ ਕੇ ਦਿੱਤੀ ਐ, ਰੋਜ਼ ਦਵਾਈ ਦਿੰਨੇ ਆ, ਫੇਰ ਵੀ ਕਹੀ ਜਾਂਦੀ ਐ ਹਾਏ ਹਾਏ ਹਾਏ।
ਹਾਏ ਹਾਏ ਹਾਏ, ਓਹੋ, ਹਾਏ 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 ਹਾਏ
ਆ ਲੈ ਮਾਤਾ ਚਾਦਰ, ਆ ਪਈਆਂ ਨੇ ਤੇਰੀਆਂ ਦਵਾਈਆਂ, ਆ ਪਿਆ ਪਾਣੀ, ਆਦਾ ਲੈ ਲਿਆ ਕਰ। ਆ ਹਾਏ ਹਾਏ ਜੀ ਨਾ ਕਰਿਆ ਕਰ, ਮੈਨੇ ਹੋਰ ਵੀ ਘਰ ਦੇ ਕੰਮ ਕਰਨੇ ਨੇ।
ਹਾਏ ਹਾਏ। ਵੇ ਭਾਈ, ਮੈਂ ਕੀ ਤੁਹਾਡਾ ਮਾੜਾ ਕਰਤਾ? ਤੁਸੀਂ ਮੈਨੂੰ ਦਵਾਈ ਵੀ ਨਹੀਂ ਦਵਾ ਸਕਦੇ? ਤੁਹਾਡੇ ਪਿੱਛੇ ਮੈਂ ਪੇਕਿਆਂ ਨਾਲ ਵੈਰ ਪਾ ਲਿਆ। ਹਾਏ, ਅੱਜ ਮੈਨੂੰ ਪੁੱਛਦੇ ਨਹੀਂ ਤੁਸੀਂ। ਹਾਏ ਹਾਏ ਰੱਬਾ, ਹਾਏ ਹੂੰ ਹਾਏ ਏ, ਹਾਏ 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 ਰੱਬਾ।
ਭੂਆ ਦਾ ਫੋਨ।
ਹੈਲੋ।
ਹਾਂ ਭੂਆ, ਸਤਿ ਸ੍ਰੀ ਅਕਾਲ।
ਹਾਂ ਪੁੱਤ, ਸਤਿ ਸ੍ਰੀ ਅਕਾਲ।
ਤੈਂ ਕਿਵੇਂ ਅੱਜ ਯਾਦ ਕਰ ਲਿਆ?
ਵੇ ਪੁੱਤ, ਮੈਂ ਤਾਂ ਤੈਨੂੰ ਐ ਯਾਦ ਕੀਤਾ ਸੀ, ਮੈਂ ਬਹੁਤ ਔਖੀ ਹਾਂ। ਹਾਂ ਹਾਂ, ਤੂੰ ਮੈਨੂੰ ਮਿਲ ਕੇ ਜਾ, ਬੈਠਾ ਖੜਾ ਮੇਰੇ ਲਵੇ ਜ਼ਰੂਰ ਪਹੁੰਚ ਤੂੰ।
ਹਾਂ ਕੋਈ ਨਾ ਭੂਆ, ਫਿਰ ਮੈਂ ਅੱਜ ਹੀ ਆਉਣਾ।
ਹਾਂ ਪੁੱਤ, ਜਿੰਨਾ ਛੇਤੀ ਹੋ ਸਕੇ ਮੇਰੇ ਲਵੇ ਪਹੁੰਚ ਜਾ ਤੂੰ।
ਹਾਂ, ਠੀਕ ਆ, ਚੰਗਾ ਪੁੱਤ। ਹਾਏ ਹਾਏ ਰੱਬਾ, ਹਾਏ।
ਕੋਈ ਦੀਂਦਾ ਹੀ ਨਹੀਂਗਾ। ਹੈਪੀ ਓਏ!
ਹਾਂ ਵੀ ਰਿੰਕੂ।
ਹੋਰ ਹੈਪੀ, ਕੀ ਹਾਲ ਆ?
ਠੀਕ ਆ, ਵਧੀਆ।
ਹੋਰ ਠੀਕ ਠਾਕ ਆ?
ਹਾਂ, ਕਿਵੇਂ ਆ ਗਿਆ?
ਮੈਂ ਹੋਈ ਭੂਆ ਨੂੰ ਮਿਲਿਆ। ਭੂਆ ਕਿੱਥੇ ਆ?
ਅੰਦਰ ਪਈਆ, ਮਿਲਦਾ।
ਚਲ ਮੈਂ ਮਿਲਦਾ ਭੂਆ ਨੂੰ। ਭੂਆ, ਭੂਆ!
ਹਾਂ ਪੁੱਤ, ਆ ਗਿਆ।
ਕੀ ਹੋ ਗਿਆ ਭੂਆ?
ਹਾਏ ਵੇ ਪੁੱਤ, ਸ਼ੁਕਰ ਆ ਤੂੰ ਆ ਗਿਆ। ਪੁੱਤ, ਮੈਂ ਤਾਂ ਬਹੁਤ ਔਖੀ ਹੋਈ ਪਈ ਆਂਗੀ।
ਕੀ ਗੱਲ ਹੋ ਗਈ ਭੂਆ? ਕੋਈ ਦਵਾਈ ਬੂਟੀ ਨਹੀਂ ਲਈ?
ਵੇ ਪੁੱਤ, ਕੀ ਦੱਸਾਂ, ਕੋਈ ਨਹੀਂ ਪੁੱਛਦਾ ਮੈਨੂੰ, ਤਾਂ ਹੀ ਤੈਨੂੰ ਫੋਨ ਕਰਿਆ ਮੈਂ। ਮੈਂ ਤਾਂ ਕਈ ਦਿਨ ਹੋ ਗਏ ਮੰਜੀ 'ਚ ਲੱਗੀ ਪਈ ਆਂਗੀ, ਕੋਈ ਨਹੀਂ ਪੁੱਛਦਾ ਵੀਰ, ਕੋਈ ਨਹੀਂ ਪੁੱਛਦਾ।
ਪੁੱਛਦਾ ਕਿਉਂ ਨਹੀਂ ਕੋਈ ਤੈਨੂੰ? ਮੈਂ ਹੁਣੀ ਕਰਦਾ ਹੈਪੀ ਨਾਲ ਗੱਲ।
ਵੇ ਪੁੱਤ, ਉਹਦੇ ਨਾਲ ਗੱਲ ਨਾ ਕਰੀ, ਉਹ ਤਾਂ ਕੰਜਰ ਪਹਿਲਾਂ ਹੀ ਸਾਰਾ ਕੁਝ ਵੇਚ ਕੇ ਖਾ ਗਿਆ। ਬਸ ਤੂੰ ਮੈਨੂੰ ਨਾਲ ਲੈ ਚੱਲ ਆਪਦੇ।
ਨਾਲ ਤਾਂ ਭੂਆ ਤੈਨੂੰ ਮੈਂ ਲੈ ਜੂੰ, ਪਰ ਤੂੰ ਵੀ ਸੋਚ ਨਾ, ਤੈਨੇ ਸਾਡੇ ਨਾਲ ਕੀ ਕੁਛ ਕੀਤਾ।
ਨਹੀਂ ਨਹੀਂ। ਵੇ ਪੁੱਤ, ਉਹੀ ਸਜ਼ਾ ਭੁਗਤਦੀ ਆਂ ਮੈਂ ਹੁਣ, ਉਹੀ ਸਜ਼ਾ ਭੁਗਤਦੀ ਆਂ ਮੈਂ ਜਿਵੇਂ ਤੁਹਾਡੇ ਨਾਲ ਕਰੀਆਂ ਤੀਆਂ।
ਹੁਣ ਤਾਂ ਤੈਨੂੰ ਭੂਆ ਪਤਾ ਲੱਗ ਗਿਆ, ਜ਼ਮੀਨ ਜਾਇਦਾਦ ਨਹੀਂ ਕੰਮ ਆਉਂਦੀ, ਪੇਕੇ ਹੀ ਕੰਮ ਆਉਂਦੇ ਨੇ।
ਹਾਏ ਵੇ ਪੁੱਤ, ਮੈਨੂੰ ਮਾਫ ਕਰ ਦੇ। ਮੈਨੂੰ ਹੁਣ ਪਤਾ ਲੱਗ ਗਿਆ ਵੀ ਆਪਦੇ ਆਪਦੇ ਹੀ ਹੁੰਦੇ ਨੇ ਪੁੱਤ, ਆਪਦਿਆਂ ਨਾਲ ਕਦੇ ਏਕਾ ਨਹੀਂ ਕਰੀਦਾ। ਹਾਏ, ਹੁਣ ਤੂੰ ਮੈਨੂੰ ਆਪਦੇ ਨਾਲ ਲੈ ਜਾ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਚੱਲ ਉੱਠ, ਪਾ ਚੱਪਲਾਂ, ਚੱਲ ਮੇਰੇ ਨਾਲ, ਤੇਰਾ ਮੈਂ ਇਲਾਜ ਕਰਾਉਣਾ।
ਹਾਏ। ਹਾਏ। ਹਾਏ।
ਇਹ ਇਰਾਦੇ, ਇਹ ਵਾਦੇ ਤਰੇ ਦੇ ਤਰੇ ਸਾਰੇ ਰਹਿ ਜਾਣਗੇ। ਇਹ ਇਰਾਦੇ, ਵਾਦੇ ਤਰੇ ਦੇ ਤਰੇ ਸਾਰੇ ਰਹਿ ਜਾਣਗੇ, ਸਾਰੇ ਰਹਿ ਜਾਣਗੇ। ਦੋਸਤੀ ਦੁਸ਼ਮਣੀ ਚਾਰ ਦਿਨ ਵਾਸਤੇ, ਫਿਰ ਕਹਾਣੀ ਖਤਮ। ਜ਼ਿੰਦਗੀ ਜ਼ਿੰਦਗੀ ਚਾਰ ਦਿਨ ਵਾਸਤੇ, ਜ਼ਿੰਦਗੀ ਜ਼ਿੰਦਗੀ ਚਾਰ ਦਿਨ ਵਾਸਤੇ, ਫਿਰ ਕਹਾਣੀ ਖਤਮ। ਰੰਗ ਤੇ ਰੋਸ਼ਨੀ ਚਾਰ ਦਿਨ ਵਾਸਤੇ, ਫਿਰ ਕਹਾਣੀ ਖਤਮ। ਰੰਗ ਤੇ ਰੋਸ਼ਨੀ।